ਅਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ, ਮਰਨ ਕੇਸ, ਵਾਸੀ ਪਿੰਡ ਇੱਥੇ ਮਾਤਾ ਗੁਜਰੀ ਕਲੋਨੀ ਪੈਂਦਾ, ਬਲਾੜਾ ਪਿੰਡ ਪੈਂਦਾ ਵੈਸੇ ਇਹਨਾਂ ਦਾ। ਇਹ ਆਇਆ ਸੀ ਰੁੱਕਾ ਮਰਨ ਕੇਸ ਦਾ। ਤੇ ਉਹਦੇ 'ਚ ASI ਸਾਡੇ ਗਏ ਸੀ ਸੁਖਵਿੰਦਰ ਸਿੰਘ, ਤੇ ਉਹਨਾਂ ਨੇ ਜਾ ਕੇ ਪਹਿਲੇ ਦਿਨ ਤਾਂ ਅਨਫਿੱਟ ਹੋਇਆ ਸੀ। ਦੂਜੇ ਦਿਨ ਫਿਰ ਗਏ ਹਸਪੀਟਲ ਬਿਆਨ ਲਿਖਣ ਵਾਸਤੇ, ਉਹਨਾਂ ਨੇ ਡਾਕਟਰ ਨੇ ਫਿੱਟ ਲਿਖਤਾ। ਫਿਰ ਡਿਊਟੀ ਮੈਜਿਸਟਰੇਟ ਮਲੋਹ ਜੱਜ ਸਾਹਿਬ ਦੀ ਹਾਜ਼ਰੀ ਵਿੱਚ ਜੱਜ ਸਾਹਿਬ ਨੇ ਉਹਨਾਂ ਦਾ ਬਿਆਨ ਲਿਖਿਆ, ਜਿਹਦੇ 'ਚ ਇਹਨੇ ਲਿਖਾਇਆ ਵੀ ਉਹਦੇ BROTHER, ਜਿਹਦਾ ਨਾਮ ਅਮਰਜੀਤ ਸਿੰਘ ਹੈ, ਉਹਨੇ ਉਹਦੀ ਹਿੱਸੇ ਦੀ ਜ਼ਮੀਨ ਹੈ ਜਿਹੜੀ, ਉਹ ਆਪਣੇ ਨਾਮ ਕਰਵਾ ਲਈ ਸੀ। ਐਕਚੁਅਲੀ ਇਹਨੂੰ 16 ਕਿੱਲੇ ਜ਼ਮੀਨ ਆਉਂਦੀ ਸੀ। BROTHER ਨੇ 12 ਕਿੱਲੇ ਆਪਣੇ ਨਾਮ ਕਰਵਾ ਲਈ ਸੀ ਫਾਦਰ ਨਾਲ ਮਿਲ ਕੇ, ਤੇ 4 ਕਿੱਲੇ ਵਿਚਾਰੀ ਰਹਿ ਗਈ ਸੀ। ਤੇ ਇਹਨੇ ਫਿਰ ਪੈਟਰੋਲ ਪਾ ਕੇ ਇਸ ਗੱਲ ਤੋਂ ਆਪਣੇ ਫਿਰ ਆਤਮ ਹੱਤਿਆ ਕਰ ਲਈ ਸੀ ਤੇ ਇਹਦੀ DEATH ਹੋਈ ਹੈ ਸਰ ਕੱਲ੍ਹ 25 ਤਰੀਕ ਦੀ ਰਾਤ ਨੂੰ, ਕੱਲ੍ਹ 26। ਫਿਰ ਉਹਦੀ ਘਰ ਵਾਲੀ ਦੇ ਬਿਆਨ ਲਿਖਿਆ ਸੀ ਨਾਲ ਉਹਦੇ ਕਰਕੇ।